ਆਓ ਗੁਰੂ ਦੇ ਪਿਆਰਿਓ, ਸਾਧ ਸੰਗਤ ਜੀ, ਆਪ ਜੀ ਕਾਫੀ ਸਮੇਂ ਤੋਂ ਲੈ ਕੇ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਸਾਧ ਸੰਗਤ ਜੀ ਬੈਠ ਕੇ ਹਾਜ਼ਰੀ ਲਵਾ ਰਹੇ ਹੋ। ਤੋ ਸਾਧ ਸੰਗਤ ਜੀ, ਆਓ ਪਾਤਸ਼ਾਹ ਜੀ ਜਿੰਨਾ ਸਮਾਂ ਹੋਰ ਬਖਸ਼ਦੇ ਆਪਾਂ ਨੂੰ ਸਾਧ ਸੰਗਤ ਜੀ, ਓਨਾ ਸਮਾਂ ਸਾਧ ਸੰਗਤ ਜੀ ਆਪਾਂ ਹੋਰ ਦਈਏ। ਤੇ ਸਾਧ ਸੰਗਤ ਜੀ, ਇਹੀ ਆਪਣਾ ਲੇਖੇ ਵਿੱਚ ਹੈ, ਇਹੀ ਲਾਹੇ ਵਿੱਚ ਪੈਣਾ ਹੈ, ਇਹੀ ਸਾਡੇ ਨਾਲ ਜਾਣਾ ਹੈ। ਪੰਜਵੇਂ ਪਾਤਸ਼ਾਹ ਮੋਹਰ ਲਾਉਂਦੇ ਨੇ, ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਸਾਧ ਸੰਗਤ ਜੀ, ਜਿੱਥੇ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ, ਸੱਚੀ ਸਰਕਾਰ ਖੰਡੇ ਵਾਲੇ ਬਾਪੂ ਜੀ, ਉਹਨਾਂ ਨੂੰ ਯਾਦ ਕਰ ਰਹੇ ਹਾਂ ਸਾਧ ਸੰਗਤ ਜੀ। ਉਹਨਾਂ ਦੀਆਂ ਬੇਅੰਤ ਆਪ ਜੀ ਨੇ ਸਾਧ ਸੰਗਤ ਜੀ ਵਡਿਆਈਆਂ ਸਰਵਣ ਕੀਤੀਆਂ। ਆਓ ਸਾਧ ਸੰਗਤ ਜੀ, ਜੋ ਅੱਜ ਹੁਕਮਨਾਮਾ ਪਾਤਸ਼ਾਹ ਜੀ ਬਖਸ਼ਦੇ ਆ ਸਾਧ ਸੰਗਤ ਜੀ, ਆਪਾਂ ਉਹਨਾਂ ਦੀ ਵਿਚਾਰ ਕਰੀਏ। ਸਾਧ ਸੰਗਤ ਜੀ, ਆਪਣੇ ਬਹੁਤ ਉੱਤਮ ਕਰਮ ਹੈ ਸਾਧ ਸੰਗਤ ਜੀ, ਬਹੁਤ ਉੱਤਮ ਕਰਮ ਸਾਧ ਸੰਗਤ ਜੀ, ਜੋ ਪਰਮਾਤਮਾ ਨੇ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਆਪਣੇ ਲੜ ਲਾਇਆ। ਗੁਰੂ ਪਾਤਸ਼ਾਹ ਜੀ ਮੋਹਰਾਂ ਲਾਉਂਦੇ ਨੇ ਸਾਧ ਸੰਗਤ ਜੀ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਓ। ਇਹ ਉਹਦੀ ਮਿਹਰ ਤੋਂ ਬਿਨਾਂ ਸਾਧ ਸੰਗਤ ਜੀ ਸੰਗਤ ਨਹੀਂ ਹੁੰਦੀ ਗੁਰੂ ਦੇ ਪਿਆਰਿਓ। ਕਈ ਤਾਂ ਕਿੰਤੂ ਪਰੰਤੂ ਕਰਦੇ ਆ ਸਾਧ ਸੰਗਤ ਜੀ, ਪਰ ਉਹਦੀ ਮਿਹਰ ਤੋਂ ਬਿਨਾਂ ਸਾਧ ਸੰਗਤ ਜੀ ਹਰੀ ਦਾ ਜਸ ਗਾਇਆ ਨਹੀਂ ਜਾਂਦਾ ਸਾਧ ਸੰਗਤ ਜੀ। ਆਓ ਗੁਰੂ ਦੇ ਪਿਆਰਿਓ, ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਸਾਧ ਸੰਗਤ ਜੀ, ਹੁਕਮਨਾਮੇ ਦੀ ਵਿਚਾਰ ਕਰਨ ਤੋਂ ਪਹਿਲਾਂ ਪਹਿਲਾਂ ਸਾਧ ਸੰਗਤ ਜੀ ਇੱਕ ਵਾਰੀ ਸਾਰੀਆਂ ਸੰਗਤਾਂ ਸਾਧ ਸੰਗਤ ਜੀ ਚੌਂਕੜੇ ਮਾਰ ਕੇ ਝੋਲੀ ਅੱਡ ਕੇ ਸਾਧ ਸੰਗਤ ਜੀ ਪਾਤਸ਼ਾਹ ਜੀ ਦਾ ਹੁਕਮ ਆਪਣੀ ਝੋਲੀ ਵਿੱਚ ਪਵਾਓ। ਭਗਤ ਕਬੀਰ ਸਾਹਿਬ ਜੀ ਸਾਧ ਸੰਗਤ ਜੀ ਆਪਣੀ ਬਾਣੀ ਦੇ ਵਿੱਚ ਅੱਜ ਸਾਨੂੰ ਉਪਦੇਸ਼ ਕਰਦੇ ਨੇ ਸਾਧ ਸੰਗਤ ਜੀ, ਕੀ ਹੁਕਮ ਕਰਦੇ ਨੇ? ਸਭ ਤੋਂ ਪਹਿਲਾਂ ਸਾਧ ਸੰਗਤ ਜੀ ਆਪਣੀ ਰਸਨਾ ਪਵਿੱਤਰ ਕਰੀਏ, ਆਖੋ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਤੇਰਾ ਸਭ ਸਦਕਾ। ਆਓ ਸਾਧ ਸੰਗਤ ਜੀ, ਜਿਨ੍ਹਾਂ ਨੇ ਸਾਧ ਸੰਗਤ ਜੀ ਸਾਨੂੰ ਵਿਧੀ ਦੱਸਣੀ ਹੈ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਨਾ ਹੈ, ਉਹਨਾਂ ਸੰਤਾਂ ਮਹਾਂਪੁਰਖਾਂ ਨੂੰ ਸਾਧ ਸੰਗਤ ਜੀ ਇੱਕ ਵਾਰੀ ਆਖੀਏ, ਧੰਨ ਧੰਨ ਭਗਤ ਕਬੀਰ ਸਾਹਿਬ ਜੀ, ਤੇਰਾ ਸਭ ਸਦਕਾ। ਆਓ ਸਾਧ ਸੰਗਤ ਜੀ, ਆਪਾਂ ਉਹਨਾਂ ਦੀ ਵਡਿਆਈ ਨੂੰ ਸਾਧ ਸੰਗਤ ਜੀ ਆਪਾਂ ਵੇਖੀਏ ਕਿ ਗੁਰੂ ਸਾਹਿਬ ਜੀ ਸਾਨੂੰ ਕਿਸ ਤਰ੍ਹਾਂ ਸਮਝਾਉਂਦੇ ਆ, ਕਿਸ ਤਰ੍ਹਾਂ ਭਗਤ ਕਬੀਰ ਸਾਹਿਬ ਜੀ ਸਾਨੂੰ ਦਲੀਲਾਂ ਦੇ ਦੇ ਕੇ, ਦ੍ਰਿਸ਼ਟਾਂਤ ਦੇ ਦੇ ਕੇ, ਵਿਚਾਰਾਂ ਦੇ ਦੇ ਕੇ ਸਾਧ ਸੰਗਤ ਜੀ ਸਮਝਾਉਂਦੇ ਆ, ਦਲੀਲ ਦੇ ਦੇ ਕੇ, ਦ੍ਰਿਸ਼ਟਾਂਤ ਦੇ ਦੇ ਕੇ ਸਮਝਾਉਂਦੇ ਆ ਸਾਨੂੰ, ਉਦਾਹਰਨਾਂ ਦੇ ਦੇ ਕੇ ਸਮਝਾਉਂਦੇ ਆ ਸਾਨੂੰ ਵੀ ਛੇਤੀ ਸੰਗਤ ਸਾਡੇ ਪਿਆਰੇ ਛੇਤੀ ਸਮਝ ਜਾਣ ਸਾਧ ਸੰਗਤ ਜੀ। ਆਓ ਜੀ ਬਿਆਨ ਕਰੀਏ ਸਾਧ ਸੰਗਤ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਸਾ। ਜਬ ਲਗ ਤੇਲ ਦੀਏ ਮੁਖ ਬਾਤੀ, ਤਬ ਸੂਝੈ ਸਭ ਕੋਈ। ਤੇਲ ਜਲੇ ਬਾਤੀ ਠਹਿਰਾਨੀ, ਸੁਨਾ ਮੰਦਰ ਹੋਈ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ, ਜਬ ਲਗ ਤੇਲ ਦੀਏ ਮੁਖ ਬਾਤੀ, ਤਬ ਸੂਝੈ ਸਭ ਕੋਈ। ਤੇਲ ਜਲੇ ਬਾਤੀ ਠਹਿਰਾਨੀ, ਸੂਨਾ ਮੰਦਰ ਹੋਈ। ਗੁਰੂ ਪਾਤਸ਼ਾਹ ਜੀ ਸਾਧ ਸੰਗਤ ਜੀ ਬਖਸ਼ਾਂ ਕਰਦੇ ਨੇ ਕਿ ਜਦ ਤੱਕ ਦੀਵੇ ਵਿੱਚ ਸਾਧ ਸੰਗਤ ਜੀ ਤੇਲ ਹੈ ਤੇ ਦੀਵੇ ਦੇ ਮੂੰਹ ਵਿੱਚ ਸਾਧ ਸੰਗਤ ਜੀ ਬੱਤੀ ਹੈ, ਤਦ ਤੱਕ ਘਰ ਵਿੱਚ ਹਰੇਕ ਚੀਜ਼ ਨਜ਼ਰ ਆਉਂਦੀ ਹੈ, ਸਾਧ ਸੰਗਤ ਜੀ ਰੋਸ਼ਨੀ ਹੁੰਦੀ ਹੈ। ਤੇਲ ਸੜ ਜਾਏ ਤੇ ਸਾਧ ਸੰਗਤ ਜੀ ਬੱਤੀ ਬੁਝ ਜਾਏ ਤਾਂ ਘਰ ਸਾਧ ਸੰਗਤ ਜੀ ਸੁੰਨਾ ਸੁੰਨਾ ਲੱਗਦਾ ਹੈ। ਤਿਵੇਂ ਗੁਰੂ ਪਾਤਸ਼ਾਹ ਜੀ ਦੱਸਦੇ ਨੇ ਭਗਤ ਕਬੀਰ ਸਾਹਿਬ ਜੀ ਕਿ ਇਹ ਸਰੀਰ ਵਿੱਚ ਜਦ ਤੱਕ ਸਵਾਸ ਹਨ ਤੇ ਜ਼ਿੰਦਗੀ ਕਾਇਮ ਹੈ। ਸਾਧ ਸੰਗਤ ਜੀ, ਜਿਹੜੀ ਜ਼ਿੰਦਗੀ ਆ ਇਹ ਸਾਡੀ ਬੱਤੀ ਹੈ ਤੇ ਸਵਾਸਾਂ ਰੂਪੀ ਇਹਦੇ ਵਿੱਚ ਤੇਲ ਪਾਇਆ ਹੋਇਆ ਹੈ। ਤਦ ਤੱਕ ਹਰੇਕ ਚੀਜ਼ ਆਪਣੀ ਜਾਪਦੀ ਹੈ, ਪਰ ਸਵਾਸ ਮੁੱਕ ਜਾਣ ਤੇ ਜ਼ਿੰਦਗੀ ਸਾਧ ਸੰਗਤ ਜੀ ਜ਼ਿੰਦਗੀ ਖਤਮ ਹੋ ਜਾਂਦੀ, ਜ਼ਿੰਦਗੀ ਦੀ ਜੋਤ ਬੁਝ ਜਾਂਦੀ ਹੈ। ਬੁਝ ਜਾਣ ਦੇ ਉੱਤੇ ਸਾਧ ਸੰਗਤ ਜੀ ਸਰੀਰ ਇਹ ਇਕੱਲਾ ਹੀ ਰਹਿ ਜਾਂਦਾ। ਆਖੋ ਸਤਿਨਾਮ ਜੀ ਸ੍ਰੀ ਵਾਹਿਗੁਰੂ ਜੀ। ਇਸ ਕਰਕੇ ਸਾਧ ਸੰਗਤ ਜੀ ਬਖਸ਼ਾਂ ਕਰਦੇ ਨੇ, ਦੀਵੇ ਦੀ ਉਦਾਹਰਨ ਦਿੰਦੇ ਆ ਸਾਧ ਸੰਗਤ ਜੀ ਕਿ ਜਿੰਨਾ ਚਿਰ ਭਾਈ ਦੀਵਾ ਜਗਦਾ ਰਹਿੰਦਾ ਸਾਨੂੰ ਸਾਰੀ ਚੀਜ਼ ਦਾ ਪਤਾ ਲੱਗਦਾ, ਆਹ ਚੀਜ਼ ਇੱਥੇ ਪਈ ਆ, ਆਹ ਚੀਜ਼ ਇੱਥੇ ਪਈ ਆ। ਜਦੋਂ ਦੀਵੇ ਦੀ ਬੱਤੀ ਬੁਝ ਗਈ ਸਾਧ ਸੰਗਤ ਜੀ, ਤੇਲ ਸਾਧ ਸੰਗਤ ਜੀ ਬੁਝ ਗਿਆ, ਮਾਫ ਕਰਨਾ, ਤੇਲ ਖਤਮ ਹੋ ਗਿਆ ਤੇ ਸਾਧ ਸੰਗਤ ਜੀ ਅੰਧੇਰਾ ਹੋ ਜਾਂਦਾ ਹੈ। ਐਵੇਂ ਹੀ ਸਾਧ ਸੰਗਤ ਜੀ ਇਹ ਜਿਹੜੀ ਜਿੰਦ ਰੂਪ ਆ ਸਾਧ ਸੰਗਤ ਜੀ ਬੱਤੀ ਹੈ, ਸਵਾਸਾਂ ਰੂਪੀ ਤੇਲ ਪਾਇਆ ਹੋਇਆ ਸਾਧ ਸੰਗਤ ਜੀ। ਤੇ ਗੁਰੂ ਦੇ ਪਿਆਰੋ, ਜਦੋਂ ਸਵਾਸਾਂ ਰੂਪੀ ਤੇਲ ਖਤਮ ਹੋ ਗਿਆ, ਇਹ ਜਿੰਦ ਦੀ ਬੱਤੀ ਸੜ ਜਾਂਦੀ ਹੈ ਤੇ ਫਿਰ ਸਾਧ ਸੰਗਤ ਜੀ ਉੱਥੇ ਕੁਛ ਵੀ ਨਜ਼ਰ ਨਹੀਂ ਆਉਂਦਾ ਗਾ। ਜਿਵੇਂ ਕੀਰਤਨ ਸੋਹਲੇ ਦੇ ਵਿੱਚ ਸਾਧ ਸੰਗਤ ਜੀ ਆਪਾਂ ਪੜ੍ਹਦੇ ਹਾਂ ਗੁਰੂ ਦੇ ਪਿਆਰਿਓ, ਆਪਾਂ ਸਾਰੇ ਹੀ ਸਰਵਣ ਕਰਦੇ ਹਾਂ ਸਾਧ ਸੰਗਤ ਜੀ। ਸੰਮਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਦੇਹੋ ਸੱਜਣ ਸੀਸੜੀਆਂ ਜਾਂ ਹੋਵੇ ਸਾਹਿਬ ਸੋ ਮੇਲ। ਗੁਰੂ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ ਕਿ ਸੰਮਤ ਸਾਹਾ ਕਿਹੜੀ ਸੰਮਤ ਨੂੰ, ਕਿਹੜੇ ਮਹੀਨੇ ਨੂੰ, ਕਿਹੜੇ ਦਿਨ ਨੂੰ, ਕਿਹੜੇ ਸੰਨ ਨੂੰ ਇਹਨੇ ਖਤਮ ਹੋ ਜਾਣਾ ਹੈ। ਸੰਮਤ ਫਿਰ ਸਾਹ ਲੈ ਕੇ ਪਾਇਆ ਕਿ ਇਹਨੇ ਇੰਨੇ ਸਾਹ ਲੈਣੇ ਆ ਸਾਧ ਸੰਗਤ ਜੀ। ਸਾਹਾ ਲਿਖਿਆ ਮਿਲ ਕਰ ਪਾਵੋ ਤੇਲ। ਸਾਡੇ ਸਵਾਸਾਂ ਰੂਪੀ ਗੁਰੂ ਸਾਹਿਬ ਜੀ ਨੇ ਮਿਲ ਕੇ ਸਾਧ ਸੰਗਤ ਜੀ ਜਿਹੜਾ ਤੇਲ ਪਾਇਆ ਹੋਇਆ, ਸਵਾਸਾਂ ਰੂਪੀ ਤੇਲ ਪਾਇਆ ਹੋਇਆ ਹੈ। ਜਦੋਂ ਸਾਧ ਸੰਗਤ ਜੀ ਉਹ ਖਤਮ ਹੋ ਗਿਆ, ਚਾਹੇ ਇਹ ਕਹਿ ਲਓ ਸਾਧ ਸੰਗਤ ਜੀ ਕਿ ਇਹਦੇ ਵਿੱਚ ਇੰਨਾ ਖੂਨ ਬਣੂਗਾ, ਬਸ ਇੰਨਾ ਖੂਨ ਬਣੂ ਸਾਧ ਸੰਗਤ ਜੀ, ਇੰਨੇ ਖੂਨ ਤੱਕ ਇਹਨੇ ਜ਼ਿੰਦਗੀ ਚੱਲਣੀ ਹੈ। ਉਸ ਤੋਂ ਬਾਅਦ ਦੇ ਵਿੱਚ ਇਹਦੇ ਵਿੱਚ ਖੂਨ ਬਣਨਾ ਖਤਮ ਹੋ ਜਾਊਗਾ ਅਤੇ ਸਾਧ ਸੰਗਤ ਜੀ ਬਸ ਇਹ ਬੰਦ ਹੋ ਜਾਊਗਾ ਇੰਜਣ। ਸਾਧ ਸੰਗਤ ਜੀ ਸਰੀਰ ਚੱਲਦਾ ਬੰਦ ਹੋ ਜਾਊਗਾ। ਅਤੇ ਸਾਧ ਸੰਗਤ ਜੀ ਜਿਹੜੀ ਚੀਜ਼ ਨੇ ਕੰਮ ਹੀ ਨਹੀਂ ਦੇਣਾ, ਫਿਰ ਉਹ ਰੱਖ ਕੇ ਵੀ ਕੀ ਕਰਨੀ ਹੈ। ਅੱਗੇ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ, ਸਾਧ ਸੰਗਤ ਜੀ ਮੋਹਰਾਂ ਲਾਉਂਦੇ ਨੇ। ਰੇ ਬਉਰੇ ਤੋਹਿ ਘਰੀ ਨਾ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ। ਰਹਾਉ। ਸਾਧ ਸੰਗਤ ਜੀ ਭਗਤ ਕਬੀਰ ਸਾਹਿਬ ਜੀ ਅੱਗੇ ਰਹਾਉ ਦਾ ਵਿਸ਼ਰਾਮ ਦਿੰਦੇ ਆ ਅਤੇ ਨਾਲ ਰਹਾਉ ਦਾ ਵਿਸ਼ਰਾਮ ਦੇ ਕੇ ਕਹਿੰਦੇ ਕਿ ਮਣਾ ਹੁਣ ਤੂੰ ਗਾਂਹ ਨਾ ਵਧੀਂ, ਪਹਿਲਾਂ ਇਸ ਗੱਲ ਨੂੰ ਧਿਆਨ ਨਾਲ ਸੁਣ ਵੀ ਇਹ ਗੱਲ ਤੈਨੂੰ ਸਹੀ ਜਾਪਦੀ ਹੈ ਕਿ ਨਹੀਂ ਜਾਪਦੀ। ਰੇ ਬਉਰੇ ਤੋਹਿ ਘਰੀ ਨਾ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ। ਜਿਹੜੇ ਸਾਧ ਸੰਗਤ ਜੀ ਦੀਵੇ ਨੇ ਮੁੜ ਕੇ ਚਾਨਣ ਹੀ ਨਹੀਂ ਕਰਨਾ ਸਾਧ ਸੰਗਤ ਜੀ, ਉਹ ਕੰਮ ਹੀ ਨਹੀਂ ਆਉਣਾਗਾ ਅਤੇ ਘਰੇ ਰੱਖ ਕੇ ਵੀ ਕੀ ਕਰਨਾ। ਉਹਨੂੰ ਕਹਿੰਦੇ ਜੀ ਚਲਾ ਕੇ ਮਾਰੋ ਇਹਨੂੰ ਪਾਸੇ, ਚਲਾ ਕੇ ਮਾਰੋ। ਅਤੇ ਇਸੇ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਆ ਜਿਹੜੇ ਬੰਦੇ ਦੇ ਵਿੱਚੋਂ ਜੋਤ ਖਤਮ ਹੋ ਗਈ ਸਾਧ ਸੰਗਤ ਜੀ, ਉਹ ਮਿਰਤੂ ਹੋ ਗਈ, ਉਹ ਬੰਦੇ ਨੂੰ ਘਰੇ ਰੱਖ ਕੇ ਕੀ ਕਰਨਾ ਸਾਧ ਸੰਗਤ ਜੀ। ਉਦੋਂ ਤਾਂ ਸਾਧ ਸੰਗਤ ਜੀ ਫਿਰ ਕਾਢੋ ਕਾਢੋ ਹੋਈ, ਫਿਰ ਸਾਧ ਸੰਗਤ ਜੀ ਇਹਨੂੰ ਚੱਕ ਲਓ ਜੀ, ਇਹਨੂੰ ਲੈ ਜਾਓ। ਸਾਧ ਸੰਗਤ ਜੀ ਹਨੇਰਾ ਹੁੰਦਾ, ਗੁਰੂ ਦੇ ਪਿਆਰਿਓ ਫਿਰ ਇਸ ਤਰ੍ਹਾਂ ਹੋ ਜਾਂਦੀ ਹੈ। ਇਸੇ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਆ ਰੇ ਬਉਰੇ ਤੋਹਿ ਘਰੇ ਨਾ ਰਾਖੇ ਕੋਈ, ਤੂੰ ਰਾਮ ਨਾਮ ਜਪ ਸੋਈ। ਕਹਿੰਦੇ ਤੂੰ ਪਰਮਾਤਮਾ ਦਾ ਨਾਮ ਜਪ, ਪਰਮਾਤਮਾ ਦਾ ਨਾਮ ਜਪ। ਭਗਤ ਕਬੀਰ ਸਾਹਿਬ ਜੀ ਸਾਧ ਸੰਗਤ ਜੀ ਇੱਥੇ ਮੋਹਰਾਂ ਲਾਉਂਦੇ ਨੇ। ਬਾਣੀ ਨਾਮ ਜਪਣੇ ਨੂੰ ਕਹਿੰਦੀ ਐ, ਤੂੰ ਕਿਉਂ ਨੀ ਮਨਾ ਨਾਮ ਜਪਦਾ। ਬਾਣੀ ਨਾਮ ਜਪਣੇ ਨੂੰ ਕਹਿੰਦੀ ਐ, ਕਿਉਂ ਨੀ ਮਨਾ ਨਾਮ ਜਪਦਾ। ਬਾਣੀ ਨਾਮ ਜਪਣੇ ਨੂੰ ਕਹਿੰਦੀ ਐ, ਕਿਉਂ ਨੀ ਮਨਾ ਨਾਮ ਜਪਦਾ। ਬਾਣੀ ਨਾਮ ਜਪਣੇ ਨੂੰ ਕਹਿੰਦੀ ਐ, ਤੂੰ ਕਿਉਂ ਨੀ ਮਨਾ ਨਾਮ ਜਪਦਾ।
ਸਾਧ ਸੰਗਤ ਜੀ, ਭਗਤ ਕਬੀਰ ਸਾਹਿਬ ਜੀ ਕਹਿੰਦੇ ਆ, ਤੂੰ ਕਿਉਂ ਨਹੀਂ ਨਾਮ ਜਪਦਾ ਬਈ, ਹੈਂ? ਸਾਧ ਸੰਗਤ ਜੀ, ਰੇ ਬਉਰੇ ਤੋਹਿ ਘਰੀ ਨਾ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ। ਸਾਧ ਸੰਗਤ ਜੀ, ਉਸ ਵੇਲੇ ਹੇ ਕਮਲਿਆ, ਤੈਨੂੰ ਕਿਸੇ ਨੇ ਇੱਕ ਘੜੀ ਵੀ ਘਰ ਵਿੱਚ ਨਹੀਂ ਰੱਖਣਾ। ਸਾਧ ਸੰਗਤ ਜੀ, ਕਿਸੇ ਨੇ ਨਹੀਂ ਰਹਿਣ ਦੇਣਾਗਾ। ਸੋ ਰੱਬ ਦਾ ਨਾਮ ਜਪ, ਉਹੀ ਸਾਥ ਨਿਭਾਉਣ ਵਾਲਾ ਹੈ। ਸਾਧ ਸੰਗਤ ਜੀ, ਫਿਰ ਰਹਾਉ ਦਾ ਸਾਧ ਸੰਗਤ ਜੀ ਵਿਚਾਰ ਕਰਦੇ ਨੇ, ਵਿਸ਼ਰਾਮ ਦਿੰਦੇ ਨੇ ਕਿ ਫਿਰ ਸੋਚ ਲੈ ਤੂੰ, ਹਜੇ ਵੀ ਮੌਕਾ ਭਾਈ ਤੂੰ, ਹਜੇ ਵੀ ਤੇਰਾ ਕੁਛ ਨਹੀਂ ਵਿਗੜਿਆ। ਸਾਧ ਸੰਗਤ ਜੀ, ਜਿਵੇਂ ਗੁਰੂ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ, ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔਦ ਬਿਹਾਤ ਹੈ ਫੂਟੇ ਘਟ ਜੋ ਪਾਣੀ। ਹਰ ਗੁਣ ਗਹਿ ਨਾ ਗਾਵਈ ਮੂਰਖ ਅਗਿਆਨਾ, ਝੂਠੇ ਲਾਲਚ ਲੱਗ ਕੇ ਨਹੀਂ ਮਰਨ ਪਛਾਨਾ। ਗੁਰੂ ਪਾਤਸ਼ਾਹ ਜੀ ਕਹਿੰਦੇ, ਅਜਹੂ ਕੁਛ ਬਿਗਰੋ ਨਹੀਂ ਜੋ ਪ੍ਰਭ ਗੁਣ ਗਾਵੈ, ਕਹੋ ਨਾਨਕ ਤੇਰੇ ਭਜਨ ਪੈ ਨਿਰਭੈ ਪਤ ਪਾਵੈ। ਹਜੇ ਵੀ ਕੁਛ ਨਹੀਂ ਤੇਰਾ ਵਿਗੜਿਆ, ਹਜੇ ਵੀ ਤੂੰ ਗਾਲਾ, ਕੁਛ ਨਹੀਂ ਵਿਗੜਿਆ ਤੇਰਾ, ਹਜੇ ਵੀ ਤੂੰ ਗਾ ਸਕਦਾ ਤੂੰ। ਅੱਗੇ ਸਾਧ ਸੰਗਤ ਜੀ ਬਖਸ਼ਾਂ ਕਰਦੇ ਨੇ, ਕਾਂ ਕੀ ਮਾਤ ਪਿਤਾ ਕਹੋ ਕਾਂ ਕੋ, ਕਵਣ ਪੁਰਖ ਕੀ ਜੋਈ। ਘਟ ਫੂਟੇ ਕੋ ਬਾਤ ਨ ਪੁੱਛੈ, ਕਾਢੋ ਕਾਢੋ ਹੋਈ। ਸਾਧ ਸੰਗਤ ਜੀ ਬਖਸ਼ਾਂ ਕਰਦੇ ਨੇ ਕਬੀਰ ਸਾਹਿਬ ਜੀ, ਇੱਥੇ ਦੱਸੋ ਕਿਸ ਦੀ ਮਾਂ ਹੈ? ਤੂੰ ਆਪਦੀ ਮਾਂ ਨੂੰ ਮਾਂ ਸਮਝੀ ਜਾਂਦਾ, ਇਹ ਤੇਰੀ ਮਾਂ ਹੈ? ਇਹ ਕਿੰਨਾ ਚਿਰ ਰਹੂਗੀ? ਇਹ ਕਿਸ ਦਾ ਪਿਓ ਹੈ? ਤੂੰ ਕਹਿੰਦਾ ਮੇਰਾ ਪਿਓ ਹੈ, ਕਿੰਨਾ ਚਿਰ ਰਹੂਗਾ ਪਿਓ ਤੇਰਾ? ਨਾਲ ਜਾਊਗਾ ਤੇਰੇ? ਅਤੇ ਕਿਸ ਦੀ ਵਹੁਟੀ ਹੈ? ਆਪਣੀ ਘਰ ਵਾਲੀ ਨੂੰ ਨਾਲ ਲਈ ਫਿਰਦਾ, ਮੇਰੇ ਸਾਹਾਂ ਵਿੱਚ ਸਾਹ ਲੈਂਦੀ ਹੈ। ਇਹ ਜਿਹੜੀਆਂ ਤੂੰ ਆਪਣੀਆਂ ਬਣਾਈ ਫਿਰਦਾ ਨਾ, ਆਪਣਾ ਮਾਂ ਪਿਓ ਬਣਾਈ ਫਿਰਦਾ ਆ, ਮੇਰੇ ਘਰ ਵਾਲੀ ਆ, ਮੇਰੇ ਪੁੱਤਰ ਹੈ। ਜਦੋਂ ਤੱਕ ਸਾਧ ਸੰਗਤ ਜੀ ਤੂੰ ਹੈਗਾ ਜਿਉਂਦਾ ਉਦੋਂ ਤੱਕ ਠੀਕ ਹੈ, ਜਦੋਂ ਸਰੀਰ ਦਾ ਭਾਂਡਾ ਭੱਜਦਾ ਹੈ, ਕੋਈ ਇਸ ਦੀ ਬਾਤ ਨਹੀਂ ਪੁੱਛਦਾ, ਤਦੋਂ ਇਹੀ ਸਾਧ ਸੰਗਤ ਜੀ ਇਹੀ ਪਿਆ ਹੁੰਦਾ ਹੈ, ਭਾਵ ਹਰ ਪਾਸਿਓਂ ਇਹੀ ਆਵਾਜ਼ ਆਉਂਦੀ ਹੈ ਕਿ ਭਾਈ ਇਹਨੂੰ ਛੇਤੀ ਬਾਹਰ ਕੱਢੋ, ਇਹਨੂੰ ਛੇਤੀ ਬਾਹਰ ਕੱਢੋ। ਕਾਢੋ ਕਾਢੋ ਹੋਈ ਫਿਰ ਤਾਂ ਕਾਢੋ ਕਾਢੋ ਹੋਈ, ਕਾਢੋ ਕਾਢੋ ਹੋਈ ਫਿਰ ਤਾਂ ਕਾਢੋ ਕਾਢੋ ਹੋਈ, ਕਾਢੋ ਕਾਢੋ ਹੋਈ, ਕਾਢੋ ਕਾਢੋ ਹੋਈ, ਕਾਢੋ ਕਾਢੋ ਹੋਈ ਫਿਰ ਤਾਂ ਕਾਢੋ ਕਾਢੋ ਹੋਈ। ਸਾਧ ਸੰਗਤ ਜੀ ਅੱਗੇ ਗੁਰੂ ਸਾਹਿਬ ਜੀ ਬਖਸ਼ਾਂ ਕਰਦੇ ਨੇ, ਦਿਉਰੀ ਬੈਠੀ ਮਾਤਾ ਰੋਵੈ, ਖਟੀਆ ਲੈ ਗਏ ਭਾਈ। ਲੱਠ ਝਟਕਾਏ ਤ੍ਰਿਆ ਰੋਵੈ, ਹੰਸ ਕੇਲਾ ਜਾਈ। ਸਾਧ ਸੰਗਤ ਜੀ ਅੱਗੇ ਬਖਸ਼ਾਂ ਕਰਦੇ ਨੇ ਕਿ ਘਰ ਦੀ ਦਹਿਲੀਜ਼ 'ਤੇ ਬੈਠੀ ਮਾਂ ਰੋਂਦੀ ਹੈ, ਮਾਂ ਰੋਂਦੀ ਹੈ। ਸਾਧ ਸੰਗਤ ਜੀ ਭਰਾ ਮੰਜਾ ਚੱਕ ਕੇ ਸਾਧ ਸੰਗਤ ਜੀ ਮਸਾਣਾਂ ਨੂੰ ਲੈ ਜਾਂਦੇ ਨੇ। ਸਾਧ ਸੰਗਤ ਜੀ ਕੇਸ ਖਿਲਾਰ ਕੇ ਵਹੁਟੀ ਸਾਧ ਸੰਗਤ ਜੀ ਪਈ ਰੋਂਦੀ ਹੈ ਸਾਧ ਸੰਗਤ ਜੀ। ਪਰ ਸਾਧ ਸੰਗਤ ਜੀ ਜੋ ਜੀਵ ਆਤਮਾ ਸਾਧ ਸੰਗਤ ਜੀ ਇਹ ਇਕੱਲਾ ਹੀ ਜਾਂਦਾ ਸਾਧ ਸੰਗਤ ਜੀ, ਉਸ ਟਾਈਮ ਇਹਦਾ ਕੋਈ ਵੀ ਸਾਥ ਨਹੀਂ ਦਿੰਦਾ ਸਾਧ ਸੰਗਤ ਜੀ, ਅੱਗੇ ਬਖਸ਼ਿਸ਼ਾਂ ਕਰਦੇ ਨੇ। ਕਹਿਤ ਕਬੀਰ ਸੁਨੋ ਰੇ ਸੰਤੋ ਭੈ ਸਾਗਰ ਕੈ ਤਾਈ, ਇਸ ਬੰਦੇ ਸਿਰ ਜ਼ੁਲਮ ਹੋਤ ਹੈ ਜਮ ਨਹੀਂ ਹਟੈ ਗੁਸਾਈ। ਸਾਧ ਸੰਗਤ ਜੀ ਭਗਤ ਕਬੀਰ ਸਾਹਿਬ ਜੀ ਕਹਿੰਦੇ ਆ, ਕਹਿਤ ਕਬੀਰ ਸੁਨੋ ਰੇ ਸੰਤੋ ਭੈ ਸਾਗਰ ਕੈ ਤਾਈ, ਇਸ ਬੰਦੇ ਸਿਰ ਜ਼ੁਲਮ ਹੋਤ ਹੈ ਜਮ ਨਹੀਂ ਹਟੈ ਗੁਸਾਈ। ਕਬੀਰ ਸਾਹਿਬ ਜੀ ਕਹਿੰਦੇ ਹੇ ਸੰਤ ਜਨੋ, ਇਸ ਡਰਾਉਣੇ ਸਮੁੰਦਰ ਦੀ ਬਾਬਤ ਸੁਣੋ। ਭਾਵ ਆਖਰ ਸਿੱਟਾ ਇਹ ਨਿਕਲਦਾ ਹੈ ਕਿ ਜਿਨ੍ਹਾਂ ਨੂੰ ਤੂੰ ਆਪਣਾ ਸਮਝਦਾ ਰਿਹਾ, ਆਪਣਾ ਸਮਝਦਾ ਰਿਹਾ, ਆਪਣਾ ਬਣਾਉਂਦਾ ਰਿਹਾ ਸਾਧ ਸੰਗਤ ਜੀ, ਤੇ ਗੁਰੂ ਦੇ ਪਿਆਰਿਓ, ਉਹਨਾਂ ਨਾਲੋਂ ਸਾਥ ਟੁੱਟ ਜਾਣ ਤੇ ਇਕੱਲੇ ਇਸ ਜੀਵ ਉੱਤੇ ਸਾਧ ਸੰਗਤ ਜੀ ਇਸ ਕੀਤੇ ਵਿਕਰਮਾਂ ਦੇ ਨਾਲ ਸਾਧ ਸੰਗਤ ਜੀ ਅਨੁਸਾਰ ਮੁਸੀਬਤ ਆਉਂਦੀ ਹੈ। ਤੇ ਸਾਧ ਸੰਗਤ ਜੀ ਫਿਰ ਜਮ ਸਾਧ ਸੰਗਤ ਜੀ ਜਮਾਂ ਤੋਂ ਡਰ ਲੱਗਦਾ ਹੈ ਤੇ ਸਾਧ ਸੰਗਤ ਜੀ ਸਿਰੋਂ ਟਲਦਾ ਨਹੀਂ ਜਮ ਸਾਧ ਸੰਗਤ ਜੀ, ਉਹ ਫਿਰ ਲੈ ਕੇ ਹੀ ਜਾਂਦਾ। ਉੱਥੇ ਵੀ ਸਾਧ ਸੰਗਤ ਜੀ ਭਗਤ ਕਬੀਰ ਸਾਹਿਬ ਜੀ ਕਹਿੰਦੇ ਆ, ਕਬੀਰ ਜਮ ਕਾ ਠੀਂਗਾ ਬੁਰਾ ਹੈ, ਇਹ ਨਹੀਂ ਸਹਿ ਜਾਏ। ਸਾਧ ਸੰਗਤ ਜੀ ਇਸ ਕਰਕੇ ਗੁਰੂ ਦੇ ਪਿਆਰਿਓ ਪਰਮਾਤਮਾ ਕਹਿੰਦੇ ਆ ਕਿ ਤੂੰ ਨਾਮ ਜਪ ਭਾਈ, ਤੂੰ ਨਾਮ ਜਪ, ਨਾਮ ਜਪ ਲਾ, ਨਾਮ ਜਪ ਲਾ ਸਾਧ ਸੰਗਤ ਜੀ ਤੇਰੇ ਕੰਮ ਆਊਗਾ। ਗੁਰੂ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ। ਬਾਣੀ ਨਾਮ ਜਪਨੇ ਨੂੰ ਕਹਿੰਦੀ ਐ, ਕਿਉਂ ਨੀ ਮਣਾ ਨਾਮ ਜਪਦਾ। ਬਾਣੀ ਨਾਮ ਜਪਨੇ ਨੂੰ ਕਹਿੰਦੀ ਐ, ਕਿਉਂ ਨੀ ਮਣਾ ਨਾਮ ਜਪਦਾ। ਸਾਧ ਸੰਗਤ ਜੀ ਭਗਤ ਕਬੀਰ ਸਾਹਿਬ ਵਰਗੇ ਸਾਨੂੰ ਕਿੰਨੀਆਂ ਉਦਾਹਰਨਾਂ ਦਿੰਦੇ ਆ ਸਾਧ ਸੰਗਤ ਜੀ, ਕਿੰਨੀਆਂ ਉਦਾਹਰਨਾਂ ਦਿੰਦੇ ਆ ਗੁਰੂ ਦੇ ਪਿਆਰਿਓ। ਤਾਂ ਹੀ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਵਿੱਚ ਬੈਠ ਕੇ ਸਾਧ ਸੰਗਤ ਜੀ ਆਪਾਂ ਮੌਜਾਂ ਮਾਣਦੇ ਹਾਂ, ਜਵਾਨੀਆਂ ਮਾਣਦੇ ਹਾਂ। ਕੋਈ ਬੰਦਾ ਸਾਧ ਸੰਗਤ ਜੀ ਇੱਥੇ ਸੰਗਤ ਦੇ ਵਿੱਚ ਕਹਿ ਨਹੀਂ ਸਕਦਾ ਕਿ ਮੇਰੇ ਕਰਮ ਮਾੜੇ ਆ। ਸਾਧ ਸੰਗਤ ਜੀ ਜੇ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠੇ ਹਾਂ, ਬਾਬਾ ਦੀਪ ਸਿੰਘ ਜੀ ਦੀ ਯਾਦ ਵਿੱਚ ਬੈਠੇ ਹਾਂ, ਜੇ ਸਾਡੇ ਹਲੇ ਵੀ ਸਾਧ ਸੰਗਤ ਜੀ ਕਰਮ ਚੰਗੇ ਨਾ ਹੋਏ ਸਾਧ ਸੰਗਤ ਜੀ, ਫਿਰ ਵੀ ਮਾੜੇ ਰਹਿ ਗਏ ਗੁਰੂ ਦੇ ਪਿਆਰਿਓ, ਫਿਰ ਕੋਈ ਬਾਬਾ ਸਾਧ ਸੰਗਤ ਜੀ ਕੋਈ ਸਾਧ ਆ ਕੇ ਸਾਡਾ ਕੋਈ ਸਾਧ ਸੰਗਤ ਜੀ ਕਰਮ ਬਣਾਊਗਾ, ਕੋਈ ਦੇਹਧਾਰੀ ਬਾਬਾ ਬਣਾਊਗਾ ਸਾਡੇ ਕਰਮ। ਅੱਜ ਸਾਧ ਸੰਗਤ ਜੀ ਕੀ ਕੁਛ ਹੋ ਰਿਹਾ ਤੁਸੀਂ ਆਪ ਦੇਖੋ ਗੁਰੂ ਪਿਆਰਿਓ। ਥਾਂ ਥਾਂ 'ਤੇ ਗੁਰੂ ਦੇ ਪਿਆਰਿਓ ਮੇਰੇ ਵਰਗੇ ਸਾਰੇ ਰੱਬ ਬਣੇ ਬੈਠੇ ਆ, ਮੇਰੇ ਵਰਗੇ ਰੱਬ ਬਣੇ ਬੈਠੇ ਆ। ਅਰਦਾਸ ਹੀ ਦੇਖੋ ਸਾਡੀ ਸਾਧ ਸੰਗਤ ਜੀ, ਕੋਈ ਕਿਸ ਤਰ੍ਹਾਂ ਅਰਦਾਸ ਕਰੀ ਜਾਂਦਾ, ਕੋਈ ਕਿਸ ਤਰ੍ਹਾਂ ਕਰੀ ਜਾਂਦਾ ਸਾਧ ਸੰਗਤ ਜੀ। ਆਮ ਅਰਦਾਸ ਸਾਧ ਸੰਗਤ ਜੀ ਦਸ ਗੁਰਾਂ ਦੀ ਹੁੰਦੀ ਹੈ ਗੁਰੂ ਦੇ ਪਿਆਰੋ, ਦਸਾਂ ਗੁਰਾਂ ਦੀ ਕੀਤੀ ਜਾਂਦੀ ਹੈ।
ਅਤੇ ਇੱਥੇ ਸਾਧ ਸੰਗਤ ਜੀ ਬਹੁਤ ਸਾਰੀ ਜਗ੍ਹਾ 'ਤੇ ਦੇਖਿਆ ਸਾਧ ਸੰਗਤ ਜੀ, ਜਿਹੜੀ ਅਰਦਾਸ ਆ ਗੁਰੂ ਦੇ ਪਿਆਰਿਓ, ਕੋਈ ਬਾਰ੍ਹਾਂ ਗੁਰਾਂ ਦੀ ਕਰੀ ਜਾਂਦਾ, ਕੋਈ ਤੇਰ੍ਹਾਂ ਦੀ ਕਰੀ ਜਾਂਦਾ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ। ਪਰ ਜਦੋਂ ਸਾਧ ਸੰਗਤ ਜੀ ਇਹ ਉਸ ਦਰਬਾਰ ਵਿੱਚ ਜਾਣਗੇ, ਜਗ੍ਹਾ ਦੇ ਉੱਤੇ ਜਾਣਗੇ, ਉਸ ਸੱਚਖੰਡ ਵਿੱਚ ਜਾਣਗੇ ਸਾਧ ਸੰਗਤ ਜੀ, ਸਾਧ ਸੰਗਤ ਜੀ ਸੱਚਖੰਡ ਵਿੱਚ ਕਾਹਦਾ ਜਾਣਾ ਗੁਰੂ ਦੇ ਪਿਆਰਿਓ? ਪਹਿਲਾਂ ਤਾਂ ਧਰਮਰਾਜ ਦੀ ਕਚਹਿਰੀ ਵਿੱਚ ਪੇਸ਼ ਹੀ ਹੋਣਗੇ ਸਾਧ ਸੰਗਤ ਜੀ। ਉੱਥੇ ਫਿਰ ਧਰਮਰਾਜ ਪੁੱਛੂਗਾ ਕਿ ਵੀ ਤੇਰਾ ਪਿਓ ਵਾਲਾ ਤੇਰਾ ਬਾਰ੍ਹਵਾਂ ਗੁਰੂ ਕਿਹੜਾ ਆ ਗਿਆ, ਚੌਦ੍ਹਵਾਂ ਗੁਰੂ ਕਿਹੜਾ ਆ ਗਿਆ ਤੇਰਾ, ਹੈਂ? ਕਿਹੜੇ ਗੁਰੂ ਨੂੰ ਤੂੰ ਮੰਨਦਾ ਓਏ? ਤੂੰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਅਤੇ ਤੂੰ ਤੇਰ੍ਹਾਂ ਗੁਰੂਆਂ ਦੀ ਅਰਦਾਸ ਕਰਦਾ ਹੈਂ। ਉੱਥੇ ਦਸਵੇਂ ਪਾਤਸ਼ਾਹ ਬੈਠੇ ਹੋਣਗੇ, ਉਹ ਫਿਰ ਦਸਵੇਂ ਪਾਤਸ਼ਾਹ ਵੀ ਪੁੱਛਣਗੇ ਸਾਧ ਸੰਗਤ ਜੀ ਕਿ ਦਸ ਤੇਰ੍ਹਵਾਂ ਗੁਰੂ ਤੇਰਾ ਬਾਪੂ ਕਿਹੜਾ ਆ ਗਿਆ, ਹੈਂ? ਗੁਰਤਾ ਗੱਦੀ ਤਾਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਦੇ ਕੇ ਆਏ ਹਾਂ, ਕੋਈ ਸਰੀਰ ਧਾਰਨ ਭਾਈ ਹੋਰ ਨਾ ਕਰੇ, ਉਸ ਤਰ੍ਹਾਂ ਕਰਕੇ ਕੋਈ ਸਰੀਰ ਦੇ ਵਿੱਚ ਨਾ ਆਵੇ ਸਾਧ ਸੰਗਤ ਜੀ। ਹੈਂ, ਤੂੰ ਤੇਰ੍ਹਵਾਂ ਗੁਰੂ ਕਿਹੜਾ ਬਣਾਈ ਫਿਰਦਾ, ਚੌਦ੍ਹਵਾਂ ਗੁਰੂ ਕਿਹੜਾ ਕਿਹੜਾ ਬਣਾਈ ਫਿਰਦਾ? ਉਹਨਾਂ ਦੇ ਵੀ ਸਾਧ ਸੰਗਤ ਜੀ ਬੱਚੇ ਆ ਗੁਰੂ ਦੇ ਪਿਆਰਿਓ, ਉਹਨਾਂ ਦੇ ਬੱਚੇ ਜਿਹੜੇ ਸਾਧ ਸੰਗਤ ਜੀ ਉਹ ਅਗਾਂਹ ਆਪਣੇ ਬੱਚਿਆਂ ਨੂੰ ਦੱਸਣਗੇ ਵੀ ਆਪਾਂ ਤੇਰ੍ਹਾਂ ਗੁਰਾਂ ਦੀ ਅਰਦਾਸ ਕਰਨੀ, ਆਪਾਂ ਚੌਦਾਂ ਦੀ ਕਰਨੀ ਸਾਧ ਸੰਗਤ ਜੀ। ਇਸ ਕਰਕੇ ਗੁਰੂ ਦੇ ਪਿਆਰਿਓ ਨੀਵੇਂ ਹੋ ਜਾਓ, ਜਿਵੇਂ ਕਲਗੀਧਰ ਸੱਚੇ ਪਾਤਸ਼ਾਹ ਜੀ ਸਾਨੂੰ ਬਚਨ ਦੱਸ ਕੇ ਗਏ ਸਾਧ ਸੰਗਤ ਜੀ, ਨੀਵੇਂ ਹੋ ਕੇ ਸਾਧ ਸੰਗਤ ਜੀ ਕਿੰਤੂ ਪਰੰਤੂ ਨਾ ਕਰੋ। ਇਹਦੇ ਵਿੱਚ ਰਾਗਮਾਲਾ ਨਹੀਂ ਚਾਹੀਦੀ ਗੀ, ਇਹਦੇ ਵਿੱਚ ਭੱਟਾਂ ਦੀ ਬਾਣੀ ਨਹੀਂ ਚਾਹੀਦੀ ਗੀ, ਇਹਦੇ ਵਿੱਚ ਉਹ ਨਹੀਂ ਚਾਹੀਦੀ ਗੀ, ਹੈਂ। ਸਾਧ ਸੰਗਤ ਜੀ ਮੈਂ ਬੇਨਤੀ ਕਰਦਾ ਗੁਰੂ ਦੇ ਪਿਆਰਿਓ, ਨੁਕਤਾਚੀਨੀ ਕਰਨ ਵਾਲਿਆਂ ਨੂੰ ਗੁਰੂ ਦੇ ਪਿਆਰਿਓ, ਜਦੋਂ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਬਾਣੀ ਦੀ ਰਚਨਾ ਕਰਨ ਲੱਗੇ ਸੀ ਸਾਧ ਸੰਗਤ ਜੀ, ਉਹ ਸਾਧ ਸੰਗਤ ਜਿਹੜਾ ਧੀਰ ਮੱਲੀਆਂ ਦੇ ਘਰ ਦੇ ਵਿੱਚ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਪਿਆ ਸੀ, ਉਹਦੇ ਤੋਂ ਸਾਧ ਸੰਗਤ ਜੀ ਉਤਾਰਨਾ ਕੀਤਾ ਸੀ। ਸਾਧ ਸੰਗਤ ਜੀ ਲਿਖਣ ਲੱਗੇ ਸੀ, ਉਦੋਂ ਤੂੰ ਜਨਮ ਲੈ ਲੈਂਦਾ, ਉਦੋਂ ਤੂੰ ਕਿੱਥੇ ਬੈਠਾ ਸੀਗਾ? ਉਦੋਂ ਮਹਾਰਾਜ ਜੀ ਨੂੰ ਸਮਝਾ ਦੇਣਾ ਸੀਗਾ, ਮਹਾਰਾਜ ਜੀ ਭੱਟਾਂ ਦੀ ਬਾਣੀ ਨਹੀਂ ਵਿੱਚ ਪਾਉਣੀ ਗੀ, ਇਹਦੇ ਵਿੱਚ ਮਹਾਰਾਜ ਜੀ ਰਾਗਮਾਲਾ ਨਹੀਂ ਪਾਉਣੀ ਗੀ। ਤੂੰ ਸਿਆਣਪ ਮੂਹਰੇ ਰੱਖ ਦਿੰਦਾ, ਅੱਗੇ ਥੋੜ੍ਹੀ ਜਿਹੀ ਦੱਸ ਦਿੰਦਾ ਮਹਾਰਾਜ ਨੂੰ, ਸਮਝਾ ਦੇਣਾ ਸੀਗਾ ਤੂੰ। ਅੱਜ ਸਾਧ ਸੰਗਤ ਜੀ ਕਿੰਤੂ ਪਰੰਤੂ ਕਰਦੇ ਹਾਂ, ਦੁੱਖ ਵੀ ਤਾਂ ਤਾਂ ਪਾਉਂਦੇ ਆ ਨਾ। ਤੂੰ ਨੀਵਾਂ ਹੋ ਜਾ ਨੀਵਾਂ। ਸਾਧ ਸੰਗਤ ਜੀ ਗੁਰਮੁਖ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਹੈ ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜਿਹੜਾ ਵੀ ਗੁਰੂ ਪਾਤਸ਼ਾਹ ਜੀ ਸਾਨੂੰ ਹੁਕਮ ਕਰਦੇ ਸਾਧ ਸੰਗਤ ਜੀ, ਉਹਦੇ ਵਿੱਚ ਆਪਣਾ ਭਲਾ ਸਮਝੋ ਭਲਾ। ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਉੱਤੇ ਆ ਕੇ ਸਾਧ ਸੰਗਤ ਜੀ ਜੇ ਸਾਡੇ ਵਿੱਚ ਨਿਮਰਤਾ ਨਾ ਆਈ ਸਾਧ ਸੰਗਤ ਜੀ, ਫਿਰ ਵੀ ਅਸੀਂ ਦੇਹੀਆਂ ਨੂੰ ਮੰਨਦੇ ਰਹੇ ਸਾਧ ਸੰਗਤ ਜੀ। ਮੈਂ ਬੇਬੇ ਦੀ ਰੋਟੀ ਖਵਾਉਂਦਾ, ਮੈਂ ਬਾਪੂ ਦੀ ਰੋਟੀ ਖਵਾਉਂਦਾ। ਪਹਿਲਾਂ ਪੁੱਛ ਤਾਂ ਲੈ ਕਿਸੇ ਸਿਆਣਿਆਂ ਨੂੰ ਵੀ ਤੇਰਾ ਬਾਪੂ ਮਰਿਆ ਕਿਵੇਂ ਸੀਗਾ, ਪੁੱਛ ਤਾਂ ਲੈ ਤੇਰਾ ਬਾਪੂ ਮਰਿਆ ਕਿਵੇਂ ਸੀਗਾ, ਜ਼ਹਿਰ ਪੀ ਕੇ ਮਰਿਆ ਸੀ ਕਿ ਦਾਰੂ ਦੀ ਬੋਤਲ ਪੀ ਕੇ ਮਰਿਆ ਸੀ ਕਿ ਐਕਸੀਡੈਂਟ ਹੋ ਪੀ ਹੋ ਕੇ ਮਰਿਆ ਸੀਗਾ, ਹੈਂ। ਅੱਜ ਸਾਧ ਸੰਗਤ ਜੀ ਸਾਨੂੰ ਇਹਨਾਂ ਦੀ ਲਾਈਨਾਂ ਵਿੱਚੋਂ ਕੱਢਿਆ ਗੁਰੂ ਦੇ ਪਿਆਰਿਓ। ਜਿਹਨੇ ਸ਼ਹੀਦਾਂ ਸਿੰਘਾਂ ਦਾ ਨਜ਼ਾਰਾ ਵੇਖਣਾ, ਜਿਹਨੇ ਸ਼ਹੀਦ ਸਿੰਘ ਵੇਖਣੇ ਆ ਸਾਧ ਸੰਗਤ ਜੀ, ਉਹ ਸਰਹੰਦ ਦੀਆਂ ਨੀਹਾਂ ਵਿੱਚ ਦੇਖੋ ਜਾ ਕੇ ਸ਼ਹੀਦਾਂ ਸਿੰਘਾਂ ਨੂੰ।
ਉੱਥੇ ਸਾਧ ਸੰਗਤ ਜੀ ਜਾ ਕੇ ਨੀਹਾਂ ਦੇ ਵਿੱਚ ਦੇਖੋ ਸਾਧ ਸੰਗਤ ਜੀ, ਕਿਸੇ ਦਾ ਸ਼ਹੀਦ ਸਿੰਘ ਸਾਧ ਸੰਗਤ ਜੀ ਕੋਈ ਤੰਗ ਕਰਦਾ ਹੁੰਦਾ ਕਿਸੇ ਨੇ? ਸਾਧ ਸੰਗਤ ਜੀ ਅੱਜ ਤੱਕ ਬਾਬਾ ਦੀਪ ਸਿੰਘ ਜੀ ਦੇ ਸਾਧ ਸੰਗਤ ਜੀ ਮਾਫ ਕਰਨਾ, ਅੱਜ ਤੱਕ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਨੇ ਕਿਸੇ ਦੇ ਗਲ ਦੇ ਵਿੱਚ ਅੰਗੂਠਾ ਦਿੱਤਾ ਕਿ ਮੈਨੂੰ ਰੋਟੀ ਨਹੀਂ ਤੂੰ ਛਕਾਈ, ਮੈਨੂੰ ਪ੍ਰਸ਼ਾਦਾ ਨਹੀਂ ਛਕਾਇਆਗਾ, ਤੂੰ ਮੇਰੇ ਨਾਂ ਦੇ ਕੱਪੜੇ ਨਹੀਂ ਦਿੱਤੇ ਗਏ? ਕਿਸੇ ਨੂੰ ਕਿਹਾ? ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਸਾਧ ਸੰਗਤ ਜੀ ਕਿਸੇ ਨੂੰ ਆ ਕੇ ਕਿਹਾ ਕਿ ਭਾਈ ਤੂੰ ਮੈਨੂੰ ਕੱਪੜੇ ਦੇ, ਮੈਨੂੰ ਭੁੱਖ ਲੱਗੀ, ਮੈਂ ਭੁੱਖਾ ਫਿਰਦਾ? ਇਹ ਸੰਗ ਜੀ ਸਾਧ ਸੰਗਤ ਜੀ ਜਿਹੜੇ ਦੁਖੀ ਕਰਦੇ ਨਾ, ਸਮਾਧਾਂ ਨੂੰ ਮੰਨੀ ਫਿਰਦੇ ਮੰਨਦੇ ਹਾਂ ਅਸੀਂ, ਮਟੀਆਂ ਨੂੰ ਮੰਨਦੇ ਹਾਂ, ਜਿਹੜੇ ਸਾਨੂੰ ਤੰਗ ਕਰਦੇ ਆ, ਮੈਨੂੰ ਕੱਪੜੇ ਚਾਹੀਦੇ ਆ, ਮੈਨੂੰ ਰੋਟੀ ਚਾਹੀਦੀ ਆ, ਮੈਨੂੰ ਫਲਾਨੀ ਚੀਜ਼ ਚਾਹੀਦੀ ਆ। ਇਹ ਸਾਧ ਸੰਗਤ ਜੀ ਤੁਸੀਂ ਇਹ ਇਹ ਮਾਫ ਕਰਨਾ ਸਾਧ ਸੰਗਤ ਜੀ, ਤੁਸੀਂ ਇਹ ਸ਼ਹੀਦਾਂ ਨੂੰ ਨਹੀਂ ਮੰਨਦੇ, ਇਹ ਪ੍ਰੇਤ ਆ ਪ੍ਰੇਤ, ਤੁਸੀਂ ਪ੍ਰੇਤਾਂ ਨੂੰ ਮੰਨੀ ਜਾਂਦੇ ਆ। ਸਾਧ ਸੰਗਤ ਜੀ ਜਿਹੜਾ ਗੁਰੂ ਦੇ ਪਿਆਰਿਓ ਤੁਰ ਗਿਆ ਇੱਥੋਂ ਸਾਧ ਸੰਗਤ ਦੁਨੀਆ ਦੇ ਉੱਤੇ, ਗੁਰੂ ਦੇ ਪਿਆਰਿਓ ਉਹਨੂੰ ਰੋਟੀ ਦੀ ਕੀ ਲੋੜ ਆ, ਉਹਨੂੰ ਕੱਪੜੇ ਦੀ ਕੀ ਲੋੜ ਆ, ਉਹਨੂੰ ਸਾਧ ਸੰਗਤ ਜੀ ਕਾਹਦੀ ਲੋੜ ਆ? ਸਾਧ ਸੰਗਤ ਜੀ ਜਿਹੜੇ ਸ਼ਹੀਦ ਆ ਉਹ ਕਿਸੇ ਨੂੰ ਤੰਗ ਨਹੀਂ ਕਰਦੇ ਗੁਰੂ ਦੇ ਪਿਆਰਿਓ। ਜਿਹੜੇ ਹੋਣ ਸ਼ਹੀਦ, ਸ਼ਹੀਦ ਸਿੰਘ ਤਾਂ ਰਕਸ਼ਾ ਕਰਦੇ ਆ ਗੁਰੂ ਦੇ ਪਿਆਰਿਓ। ਸ਼ਹੀਦ ਸਿੰਘ ਤਾਂ ਲੋਕਾਂ ਨੂੰ ਰੋਟੀਆਂ ਖਵਾਉਂਦੇ ਆ, ਸੰਗਤਾਂ ਨੂੰ ਰੋਟੀਆਂ ਖਵਾਉਂਦੇ ਆ। ਸਾਧ ਸੰਗਤ ਜੀ ਜਿਹੜਾ ਆਪ ਭੁੱਖਾ ਬੈਠਾ ਉਹ ਦੂਜਿਆਂ ਨੂੰ ਲੰਗਰ ਕਿੱਥੋਂ ਛਕਾ ਦੂਗਾ? ਅੱਜ ਦੇਖੋ ਸਾਧ ਸੰਗਤ ਜੀ ਖੰਡੇ ਵਾਲੇ ਦੇ ਦਰਬਾਰ ਦੇ ਵਿੱਚ ਜਾ ਕੇ ਸਾਧ ਸੰਗਤ ਜੀ ਕੋਈ ਹੈ ਹੱਦ ਸਾਧ ਸੰਗਤ ਜੀ ਉੱਥੇ ਕੋਈ? ਸਾਧ ਸੰਗਤ ਜੀ ਜੇ ਗਿਣਤੀ ਕਰੀਏ ਤਾਂ ਸੌਵਾਂ ਦੀ ਗਿਣਤੀ 'ਚ ਹੈਗੀ ਉੱਥੇ, ਜੇ ਗਿਣਤੀ ਕਰੀਏ ਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਆ, ਲੱਖਾਂ ਦੀ ਗਿਣਤੀ ਦੇ ਵਿੱਚ ਸਾਧ ਸੰਗਤ ਜੀ ਪ੍ਰਸ਼ਾਦਾ ਬਾਬਾ ਦੀਪ ਸਿੰਘ ਜੀ ਛਕਾਉਂਦੇ ਆ। ਗੁਰੂ ਰਾਮਦਾਸ ਦੀ ਨਗਰੀ ਵੇਖੋ ਸਾਧ ਸੰਗਤ ਜੀ, ਗੁਰੂ ਰਾਮਦਾਸ ਸੱਚੇ ਪਾਤਸ਼ਾਹੀ ਦੇ ਘਰ ਵੇਖੋ, ਲੱਖਾਂ ਦੀ ਸਾਧ ਸੰਗਤ ਜੀ ਗਿਣਤੀ ਦੇ ਵਿੱਚ ਸਾਧ ਸੰਗਤ ਜੀ ਸੰਗਤ ਪ੍ਰਸ਼ਾਦਾ ਛਕਦੀ ਹੈ। ਸਾਧ ਸੰਗਤ ਜੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਉਹਨਾਂ ਨੇ ਸੀਸ ਦਿੱਤਾ ਗੁਰੂ ਦੇ ਪਿਆਰਿਓ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਸ਼ਹੀਦਾਂ ਦੇ ਸਰਤਾਜ ਸਾਧ ਸੰਗਤ ਜੀ, ਉਹਨਾਂ ਨੇ ਸ਼ਹੀਦੀ ਪਾਈ ਸਾਧ ਸੰਗਤ ਜੀ। ਅੱਜ ਉਹਨਾਂ ਡੇਰਿਆਂ ਦੇ ਸਾਧ ਸੰਗਤ ਜੀ ਮਾਫ ਕਰਨਾ ਦਾਸ ਨੂੰ ਗੁਰੂ ਦੇ ਪਿਆਰਿਓ, ਅੱਜ ਉਹਨਾਂ ਦੇ ਸਥਾਨਾਂ ਦੇ ਸਾਧ ਸੰਗਤ ਜੀ ਕਿਵੇਂ ਲੰਗਰ ਚੱਲਦੇ, ਲੱਖਾਂ ਸੰਗਤਾਂ ਲੰਗਰ ਛਕ ਛਕ ਕੇ ਜਾਂਦੀ ਹੈ। ਅਤੇ ਸਾਧ ਸੰਗਤ ਜੀ ਸਾਡੇ ਮਟੀ ਵਾਲੇ ਸਾਧ ਸੰਗਤ ਜੀ ਸਾਡੇ ਗਲ 'ਚ ਅੰਗੂਠਾ ਦਿੰਦੇ ਵੀ ਸਾਨੂੰ ਕੱਪੜੇ ਚਾਹੀਦੇ ਆ, ਸਾਨੂੰ ਉਹ ਚੀਜ਼ ਚਾਹੀਦੀ ਹੈ, ਸਾਨੂੰ ਆਹ ਚੀਜ਼ ਚਾਹੀਦੀ ਹੈ। ਫਿਰ ਪ੍ਰੇਤ ਨਹੀਂ ਇਹ ਸਾਧ ਸੰਗਤ ਜੀ? ਕਿਉਂ ਸਾਧ ਸੰਗਤ ਜੀ ਇਹਨਾਂ ਦੇ ਮਗਰ ਪਏ ਆ ਗੁਰੂ ਦੇ ਪਿਆਰਿਓ? ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪੱਲਾ ਫੜੋ, ਸ਼ਬਦ ਦਾ ਪੱਲਾ ਫੜੋ, ਸ਼ਬਦ ਤੋਂ ਬਿਨਾਂ ਤੇਰਾ ਪਾਰ ਉਤਾਰਾ ਨਹੀਂ ਹੋਣਾ ਸਾਧ ਸੰਗਤ ਜੀ। ਅਸੀਂ ਤਾਂ ਹਰੇਕ ਦੀਵਾਨ ਦੇ ਵਿੱਚ ਹੀ ਸਾਧ ਸੰਗਤ ਜੀ ਕਹਿੰਦੇ ਹਾਂ, ਗੁਰਬਾਣੀ ਸਾਧ ਸੰਗਤ ਜੀ ਹਰੇਕ ਦੀਵਾਨ ਵਿੱਚ ਕਹਿੰਦੀ ਹੈ, ਬਾਬਾ ਦੀਪ ਸਿੰਘ ਜੀ ਵਰਗੇ ਯੋਧੇ ਸਾਧ ਸੰਗਤ ਜੀ ਆਪ ਬਖਸ਼ਾਂ ਕਰਦੇ ਨੇ। ਤੇਰਾ ਹੋਣਾ ਨਹੀਂ ਉਹ ਪਾਰ ਉਤਾਰਾ, ਸਤਿਗੁਰੂ ਪੂਰਿਆਂ ਬਿਨਾਂ, ਤੇਰਾ ਹੋਣਾ ਨਹੀਂ ਉਹ ਪਾਰ ਉਤਾਰਾ, ਸਤਿਗੁਰੂ ਪੂਰਿਆਂ ਬਿਨਾਂ।
ਤੇਰਾ ਹੋਣਾ ਨਹੀਂ ਓ ਪਾਰ ਉਤਾਰਾ, ਸਤਿਗੁਰ ਪੂਰਿਆਂ ਬਿਨਾਂ ਤੇਰਾ ਹੋਣਾ ਨਹੀਂ ਓ ਪਾਰ ਉਤਾਰਾ, ਸਤਿਗੁਰ ਪੂਰਿਆਂ ਬਿਨਾਂ। ਸਾਧ ਸੰਗਤ ਜੀ, ਇਸ ਤਰ੍ਹਾਂ ਕਰਕੇ ਆਪਾਂ ਨੂੰ ਸ਼ਬਦ ਦੇ ਲੜ ਲਾਇਆ। ਆਪਾਂ ਸ਼ਬਦ ਦੇ ਲੜ ਸਾਧ ਸੰਗਤ ਜੀ ਲੱਗੀਏ ਗੁਰੂ ਦੇ ਪਿਆਰਿਓ। ਦੇਹ ਧਾਰੀਆਂ ਨੂੰ ਸਾਧ ਸੰਗਤ ਜੀ ਆਪਾਂ ਛੱਡੀਏ। ਦੇਹ ਧਾਰੀ ਸਾਧ ਸੰਗਤ ਜੀ ਆਪਾਂ ਨੂੰ ਮੁਕਤੀ ਨਹੀਂ ਕਰ ਸਕਦੇ, ਨਾ ਮੁਕਤੀ ਨਹੀਂ ਦੇ ਸਕਦੇ ਸਾਧ ਸੰਗਤ ਜੀ। ਦੇਹ ਧਾਰੀ ਦਾ ਸਾਧ ਸੰਗਤ ਜੀ ਅੱਜ ਹੈਗਾ, ਕੱਲ੍ਹ ਨੂੰ ਸਾਧ ਸੰਗਤ ਜੀ ਫੂਕ ਨਿਕਲ ਜਾਣੀ ਆ, ਮੁੜ ਕੇ ਹੋਰ ਗੱਦੀ 'ਤੇ ਬਹਿ ਜਾਊਗਾ, ਉਹਦੀਆਂ ਲੱਤਾਂ ਘੁੱਟੀ ਜਾਇਆ ਜੋ। ਮੁੜ ਕੇ ਹੋਰ ਬਹਿ ਜਾਊਗਾ ਸਾਧ ਸੰਗਤ ਜੀ, ਉਹਦੀਆਂ ਲੱਤਾਂ ਘੁੱਟੀ ਜਾਇਆ ਜੋ। ਸਾਧ ਸੰਗਤ ਜੀ, ਇਹ ਗੁਰੂ ਸਾਧ ਸੰਗਤ ਜੀ ਜਿਹੜੇ ਅਸੀਂ ਮੰਨਦੇ ਹਾਂ, ਜਿਹੜੇ ਸਾਧ ਸੰਗਤ ਜੀ ਸਾਨੂੰ ਲੜ ਲਾ ਕੇ ਗਏ ਆ ਗੁਰੂ ਪਾਤਸ਼ਾਹ ਜੀ, ਜਿਨ੍ਹਾਂ ਦੇ ਲੜ ਲਾ ਕੇ ਗਏ ਆ, ਨਾ ਹਉ ਮਰੇ ਨਾ ਠਾਗੇ ਜਾਏ, ਜਿਨ ਕੇ ਰਾਮ ਵਸੈ ਮਨ ਮਾਏ। ਸਾਧ ਸੰਗਤ ਜੀ, ਏਕੋ ਹੀ ਸਿਮਰੋ ਨਾਨਕਾ ਸਾਧ ਸੰਗਤ ਜੀ, ਦੂਜਾ ਕਾਹੇ ਸਿਮਰੀਐ ਜੰਮੇ ਤੇ ਮਰ ਜਾਏ, ਏਕੋ ਸਿਮਰੋ ਨਾਨਕਾ ਜੋ ਜਲ ਥਲ ਰਿਹਾ ਸਮਾਏ। ਇਸ ਕਰਕੇ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜੋ। ਤੋ ਆਓ ਸਾਧ ਸੰਗਤ ਜੀ, ਬਹੁਤ ਆਪ ਜੀ ਦਾ ਧੰਨਵਾਦ ਕਰਦੇ ਹਾਂ ਸਾਧ ਸੰਗਤ ਜੀ, ਬੜਾ ਦਿਲ ਲੱਗਾ ਸਾਧ ਸੰਗਤ ਜੀ ਇਸ ਤਰ੍ਹਾਂ ਕਰਕੇ ਹੈ। ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਨ ਸਾਧ ਸੰਗਤ ਜੀ। ਤੋ ਆਪ ਜੀ ਦੇ ਫਿਰ ਵੀ ਦਰਸ਼ਨ ਕਰੀਏ ਸਾਧ ਸੰਗਤ ਜੀ। ਬਹੁਤ ਰੌਣਕਾਂ ਸਾਧ ਸੰਗਤ ਜੀ ਇੱਥੇ ਲਾਈਆਂ ਆਪ ਜੀ ਨੇ। ਤੋ ਦੀਨਪੁਰ ਵਾਲਿਓ, ਤੁਹਾਡੇ ਕੋਲੇ ਚੌਥੀ ਪੰਜਵੀਂ ਵਾਰੀ ਆ ਚੁੱਕੇ ਹਾਂ ਸਾਧ ਸੰਗਤ ਜੀ। ਅਤੇ ਬਹੁਤ ਸਾਧ ਸੰਗਤ ਜੀ ਇਕੱਠ ਠਾਠਾਂ ਮਾਰਦਾ ਇਕੱਠ ਆ ਸਾਧ ਸੰਗਤ ਜੀ। ਬਹੁਤ ਸੰਗਤ ਇੱਥੋਂ ਦੀ ਪਿਆਰ ਕਰਦੀ ਹੈ ਦੀਨਪੁਰ ਵਾਲਿਓ। ਤੋ ਸਾਡੇ ਪੰਜਾਬ ਦੇ ਵਿੱਚ ਵੀ ਕਿਤੇ ਬਾਬਾ ਜੀ ਕਿਰਪਾ ਕਰਦੇ ਨੇ, ਬਾਬਾ ਦੀਪ ਸਿੰਘ ਜੀ ਪੰਜਾਬ ਦੇ ਵਿੱਚ ਵੀ ਰੌਣਕਾਂ ਕਿਤੇ ਲੱਗ ਜਾਣ, ਸਾਡੇ ਪੰਜਾਬ ਦੇ ਲੋਕਾਂ ਨੂੰ ਵੀ ਪਤਾ ਲੱਗ ਜਾਏ ਕਿ ਸ਼ਹੀਦ ਸਿੰਘ ਕੌਣ ਆ, ਬਾਬਾ ਦੀਪ ਸਿੰਘ ਜੀ ਕੌਣ ਆ। ਸਾਧ ਸੰਗਤ ਜੀ, ਬੜੇ ਥਾਂ ਥਾਂ 'ਤੇ ਜਾਈਦਾ ਸਾਧ ਸੰਗਤ ਜੀ ਕਿ ਆਪਾਂ ਬਾਬਾ ਦੀਪ ਸਿੰਘ ਜੀ ਦੇ ਦੀਵਾਨ ਸਜਾਈਏ, ਉਹਨਾਂ ਦੇ ਦੀਵਾਨ ਸਜਾਈਏ। ਪਰ ਸਾਧ ਸੰਗਤ ਜੀ ਕਲਯੁੱਗ ਹੈਗਾ, ਅਸੀਂ ਸਾਧ ਸੰਗਤ ਜੀ ਦੀਵਾਨ ਕਾਹਦੇ ਸਜਾਉਣੇ ਆ? ਅਸੀਂ ਤਾਂ ਸਾਧ ਸੰਗਤ ਜੀ ਆਪੋ ਆਪਣੇ ਸ਼ਹੀਦ ਬਣਾਈ ਫਿਰਦੇ ਹਾਂ। ਨਹੀਂ ਜੀ, ਅਸੀਂ ਬਾਬਾ ਦੀਪ ਸਿੰਘ ਤੋਂ ਕੀ ਲੈਣਾ, ਸਾਡਾ ਤਾਂ ਆਪਦਾ ਸ਼ਹੀਦ ਸਿੰਘ ਹੈਗਾ, ਸਾਡਾ ਆਪਦਾ ਸ਼ਹੀਦ ਸਿੰਘ ਹੈਗਾ, ਅਸੀਂ ਤਾਂ ਸ਼ਹੀਦਾਂ ਨੂੰ ਮੰਨਦੇ ਹਾਂ ਭਾਈ। ਨਾ ਭਾਈ, ਸ਼ਹੀਦ ਸਿੰਘ ਆਪਣੇ ਕੌਣ ਹੈ? ਬਾਬਾ ਦੀਪ ਸਿੰਘ ਜੀ ਵਰਗੇ, ਜਿਹੜੇ ਸਾਧ ਸੰਗਤ ਜੀ ਜਾਂ ਫਰਨਈਆਂ ਵਿੱਚ ਜਿਹੜੇ ਖੜ੍ਹੇ ਆ ਜਾਂ ਚਮਕੌਰ ਦੀ ਗੜ੍ਹੀ ਵਿੱਚ ਖੜ੍ਹੇ ਸਾਧ ਸੰਗਤ ਜੀ, ਉਹ ਉਹ ਸਾਡੇ ਸ਼ਹੀਦ ਸਿੰਘ ਆ ਸਾਧ ਸੰਗਤ ਜੀ। ਆਓ ਗੁਰੂ ਦੇ ਪਿਆਰਿਓ, ਦਸਵੀਂ ਵਾਲੇ ਦਿਨ ਸਾਧ ਸੰਗਤ ਜੀ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਦਸਵੀਂ ਵਾਲੇ ਦਿਨ ਅਤੇ ਸ਼ਹੀਦਾਂ ਸਿੰਘਾਂ ਦੇ ਨਾਮ 'ਤੇ ਸਾਧ ਸੰਗਤ ਜੀ ਦੇਗ ਦਾ ਸਾਧ ਸੰਗਤ ਜੀ ਭੋਗ ਲਵਾਉਣਾ ਕਰਿਆ ਕਰੋ ਗੁਰੂ ਦੇ ਪਿਆਰਿਓ। ਜਿਹੜੇ ਸਾਡੇ ਅਸਲੀ ਚੀ ਸਾਧ ਸੰਗਤ ਜੀ ਸਾਡੇ ਸ਼ਹੀਦ ਸਿੰਘ ਹੈ। ਅਤੇ ਸਾਧ ਸੰਗਤ ਜੀ ਇੱਕ ਸਾਲ ਦੇ ਵਿੱਚ ਜਾਂ ਛੇ ਮਹੀਨਿਆਂ ਦੇ ਵਿੱਚ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਉੱਤੇ ਸਾਧ ਸੰਗਤ ਜੀ ਕਿਸੇ ਗ੍ਰੰਥੀ ਸਿੰਘ ਨੂੰ ਸਾਧ ਸੰਗਤ ਜੀ ਉਹਨਾਂ ਦੇ ਨਾਮ ਦੇ ਬਾਬਾ ਦੀਪ ਸਿੰਘ ਦੇ ਨਾਮ ਦੇ ਉੱਤੇ ਸਾਧ ਸੰਗਤ ਜੀ ਕੱਪੜੇ ਵੀ ਦੇ ਸਕਦੇ ਆਪਾਂ, ਬਸਤਰ ਵੀ ਦੇ ਸਕਦੇ ਹਾਂ ਸਾਧ ਸੰਗਤ ਜੀ। ਜਾਂ ਸਾਧ ਸੰਗਤ ਜੀ ਆਪਾਂ ਜਿਵੇਂ ਛੋਟੇ ਸਾਹਿਬਜ਼ਾਦੇ ਫਤਿਹਗੜ੍ਹ ਸਾਹਿਬ ਸੰਗਤ ਜੀ, ਉੱਥੇ ਆਪਾਂ ਬਸਤਰ ਦੇ ਸਕਦੇ ਹਾਂ ਕਿਸੇ ਗ੍ਰੰਥੀ ਸਿੰਘ ਨੂੰ ਸਾਧ ਸੰਗਤ ਜੀ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਸਾਧ ਸੰਗਤ ਜੀ, ਉਹਨਾਂ ਸ਼ਹੀਦਾਂ ਸਿੰਘਾਂ ਨੂੰ ਆਪਾਂ ਬਸਤਰ ਦੇ ਸਕਦੇ ਹਾਂ। ਤੋ ਆਓ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਮਾਫ ਕਰਨੀਆਂ। ਵੱਧ ਤੋਂ ਵੱਧ ਸਾਧ ਸੰਗਤ ਜੀ ਇਹਨਾਂ ਦੀਵਾਨਾਂ ਨੂੰ ਗਾਂਹ ਦੀ ਗਾਂਹ ਪਹੁੰਚਾਉਣ ਦੀ ਕੋਸ਼ਿਸ਼ ਕਰਿਆ ਕਰੋ ਸਾਧ ਸੰਗਤ ਜੀ। ਹੋ ਸਕਦਾ ਤੁਹਾਡੇ ਗਾਂਹ ਪਹੁੰਚਾਉਣ ਦੇ ਨਾਲ ਕੋਈ ਦੋ ਚਾਰ ਆਦਮੀ ਸਾਧ ਸੰਗਤ ਜੀ ਨਾਲ ਜੁੜ ਜਾਣ ਗੁਰੂ ਦੇ ਪਿਆਰਿਓ। ਤੇ ਇਹੀ ਸਾਧ ਸੰਗਤ ਜੀ ਆਪਾਂ ਅਰਦਾਸ ਬੇਨਤੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਹੀ ਆਪਣੇ ਲੜ ਲਾਈ ਰੱਖੇ, ਆਪਾਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੇ ਰਹੀਏ ਸਾਧ ਸੰਗਤ ਜੀ। ਤੇ ਦੇਹ ਧਾਰੀਆਂ ਦਾ ਸਾਧ ਸੰਗਤ ਜੀ ਆਪਾਂ ਖਹਿੜਾ ਛੱਡ ਗਏ ਗੁਰੂ ਦੇ ਪਿਆਰਿਓ, ਬਾਬਿਆਂ ਦਾ ਖਹਿੜਾ ਛੱਡ ਗਏ ਸਾਧ ਸੰਗਤ ਜੀ। ਕੋਈ ਦੁਨੀਆ ਦੇ ਉੱਤੇ ਸੰਤ ਨਹੀਂ, ਕੋਈ ਬਾਬਾ ਨਹੀਂ ਸਾਧ ਸੰਗਤ ਜੀ। ਜੇ ਕਿਸੇ ਨੇ ਸੰਤ ਬਾਬਾ ਵੇਖਣਾ ਤੇ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕੋਈ ਸੰਤ ਨਹੀਂ, ਕੋਈ ਬ- ਬ੍ਰਹਮ ਗਿਆਨੀ ਨਹੀਂ ਸਾਧ ਸੰਗਤ ਜੀ, ਕੋਈ ਬਾਬਾ ਨਹੀਂ ਸਾਧ ਸੰਗਤ ਜੀ। ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਧ ਸੰਗਤ ਜੀ ਸਾਡਾ ਕੋਈ ਪਾਰਨ ਤਾਰਾ ਨਹੀਂ ਸਾਧ ਸੰਗਤ ਜੀ। ਜੇ ਮੁਕਤੀ ਕਰਨੀ ਤੇ ਗੁਰੂ ਗ੍ਰੰਥ ਸਾਹਿਬ ਨੇ ਕਰਨੀ ਸਾਧ ਸੰਗਤ ਜੀ, ਸਾਡੀ ਸ਼ਬਦ ਨੇ ਕਰਨੀ ਸਾਧ ਸੰਗਤ ਜੀ। ਸ਼ਬਦ ਦੀ ਕਮਾਈ ਕਰੋ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੋ ਸਾਧ ਸੰਗਤ ਜੀ। ਫਿਰ ਕੀ ਕੀ ਮਿਲੂਗਾ ਸਾਨੂੰ ਸਾਧ ਸੰਗਤ ਜੀ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਫਤਿਹ ਬੁਲਾਈਏ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਮਾਫ ਕਰਨੀਆਂ। ਤੋ ਅਸੀਸ ਦੇਣੀ ਦਾਸ ਨੂੰ ਸਾਧ ਸੰਗਤ ਜੀ ਕਿ ਜਿੰਨਾ ਚਿਰ ਵੀ ਰਹੀਏ ਸਾਧ ਸੰਗਤ ਜੀ ਤੁਹਾਡੇ ਜੋੜੇ ਸਾਫ਼ ਕਰਦੇ ਰਹੀਏ, ਤੁਹਾਡੇ ਜੋੜਿਆਂ ਦੀ ਸੇਵਾ ਕਰਦੇ ਰਹੀਏ। ਬੁਲਾਓ ਸਾਧ ਸੰਗਤ ਜੀ ਫਤਿਹ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।